Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਪਰਾਲੀ ਸਾੜਨ ਦੀਆਂ ਘਟਨਾਵਾਂ ਨੂੰ ਜ਼ੀਰੋ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਕੋਸ਼ਿਸ਼ਾਂ ਆਰੰਭ। ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਕਿਸਾਨਾਂ ਨੂੰ ਸਬਸਿਡੀ ਤੇ ਝੋਨੇ ਦੀ ਪਰਾਲੀ ਸੰਬੰਧੀ ਲੋੜੀਂਦੀ ਮਸ਼ੀਨਰੀ ਵੰਡਣ ਲਈ ਵਿਸ਼ੇਸ਼ ਮੁਹਿੰਮ ਦਾ ਆਗਾਜ਼। ਜ਼ਿਲ੍ਹਾ ਗੁਰਦਾਸਪੁਰ ਨੂੰ ਝੋਨੇ ਦੀ ਪਰਾਲੀ ਸਾੜਨ ਤੋਂ ਮੁਕਤ ਬਣਾਉਣ ਸੰਬੰਧੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੁਣ ਤੋਂ ਹੀ ਕੋਸ਼ਿਸ਼ਾਂ ਆਰੰਭ ਕਰ ਦਿੱਤੀਆਂ ਗਈਆਂ ਹਨ। ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਦੀ ਅਗਵਾਈ ਹੇਠ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕਿਸਾਨਾਂ ਨੂੰ ਆਗਾਮੀ ਹਫ਼ਤਿਆਂ ਵਿੱਚ ਸਬਸਿਡੀ ਵਾਲੇ ਝੋਨੇ ਦੀ ਪਰਾਲੀ ਸੰਬੰਧੀ ਲੋੜੀਂਦੀ ਮਸ਼ੀਨਰੀ ਸਬਸਿਡੀ ਤੇ ਵੰਡਣ ਲਈ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ, ਤਾਂ ਜੋ ਸਮੇਂ ਸਿਰ ਕਿਸਾਨਾਂ ਦੀ ਮਸ਼ੀਨਰੀ ਦੀ ਖਰੀਦ ਕਰ ਸਕਣ। ਇਸ ਦੇ ਨਾਲ ਹੀ ਵਿਭਾਗ ਵੱਲੋਂ ਖਰੀਦੀ ਗਈ ਮਸ਼ੀਨਰੀ ਦੀ ਭੌਤਿਕ ਵੈਰੀਫਿਕੇਸ਼ਨ ਵੀ ਕੀਤੀ ਜਾ ਰਹੀ ਹੈ ਅਤੇ ਵੈਰੀਫਿਕੇਸ਼ਨ ਤੋਂ ਤੁਰੰਤ ਬਾਅਦ ਸਬਸਿਡੀ ਦੀ ਰਕਮ ਲਾਭਪਾਤਰੀਆਂ ਦੇ ਖਾਤੇ ਵਿੱਚ ਜਲਦੀ ਪਾ ਦਿੱਤੀ ਜਾਵੇਗੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਦੀ ਅਗਵਾਈ ਹੇਠ ਮੁੱਖ ਖੇਤੀਬਾੜੀ ਅਫਸਰ ਅਮਰੀਕ ਸਿੰਘ ਨੇ ਕਿਹਾ ਕਿ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਨਾਲ ਜਿੱਥੇ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ, ਉੱਥੇ ਮਿੱਟੀ ਦੀ ਸਿਹਤ ਵੀ ਖਰਾਬ ਹੁੰਦੀ ਹੈ। ਇਸ ਦੇ ਨਾਲ ਫਸਲਾਂ ਦੀ ਪੈਦਾਵਾਰ ਵੀ ਘਟਦੀ ਹੈ। ਉਹਨਾਂ ਕਿਹਾ ਕਿ ਝੋਨੇ ਦੀ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣਾ ਬੇਹੱਦ ਘਾਤਕ ਹੈ। ਪਰਾਲੀ ਸਾੜਨਾ ਮਿੱਟੀ ਦੀ ਸਿਹਤ ਨੂੰ ਖਰਾਬ ਕਰਨ ਦੇ ਨਾਲ-ਨਾਲ ਵਾਤਾਵਰਨ ਨੂੰ ਵੀ ਭਾਰੀ ਨੁਕਸਾਨ ਪਹੁੰਚਾਉਂਦਾ ਹੈ। ਜ਼ਿਲ੍ਹਾ ਗੁਰਦਾਸਪੁਰ ਤੋਂ ਦੀਪਕ ਸੈਣੀ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਡੀਸੀ ਸਾਹਿਬ ਨੇ ਅੱਜ ਸਬਸਿਡੀ ਤੇ ਮਸ਼ੀਨ ਦਿੱਤੀ ਹੈ, ਤੁਸੀਂ ਵੀ ਨਾਲ ਸੀ।
ਹਾਂਜੀ।
ਕੀ ਕਹਿਣਾ ਚਾਹੋਗੇ ਔਰ ਇਹ ਕਿਉਂ ਇਹ ਲੋਕਾਂ ਨੂੰ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ ਔਰ ਕੀ ਸਾਰਾ ਹੈਗਾ ਸੀ?
ਮਾਨਯੋਗ ਡਿਪਟੀ ਕਮਿਸ਼ਨਰ ਸਰ ਦਲਵਿੰਦਰਜੀਤ ਸਿੰਘ ਦੀ ਅਗਵਾਈ ਹੇਠ ਇਸ ਵਾਰੀ ਅਸੀਂ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਦਾ ਜਿਹੜਾ ਪੱਧਰ ਜਿਹੜਾ ਵਾ ਜ਼ੀਰੋ ਪੱਧਰ ਤੇ ਲਿਆਉਣ ਲਈ ਜਿਹੜਾ ਟੀਚਾ ਇੱਕ ਮਿੱਥਿਆ ਗਿਆ ਵਾ। ਇਸ ਤਹਿਤ ਕਿਸਾਨਾਂ ਨੂੰ ਜਿਹੜੀ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਸਕੀਮ ਤਹਿਤ ਜਿਹੜੀ ਸਬਸਿਡੀ ਦਿੱਤੀ ਜਾਣੀ ਹੈ, ਜਿਹਦੇ ਵਿੱਚ ਕਿ 50% ਸਬਸਿਡੀ ਦਿੱਤੀ ਜਾਣੀ ਆ। ਸੋ ਅੱਜ ਜਿਹੜੀ ਹੈ ਇਹਦੀ ਸ਼ੁਰੂਆਤ ਕੀਤੀ ਗਈ ਆ, ਕਿਉਂਕਿ ਸਾਡੇ ਕੋਲ ਬਹੁਤ ਸਾਰੀਆਂ ਐਪਲੀਕੇਸ਼ਨ ਆਈਆਂ ਸੀ ਸੁਪਰ ਸੀਡਰ ਦੇ ਵਿੱਚ, ਤੇ ਤਕਰੀਬਨ 368 ਸੀ। ਉਹਦੇ ਵਿੱਚੋਂ ਪਹਿਲੇ ਪੜਾਅ ਦੇ ਵਿੱਚ ਆਪਾਂ 114 ਜਿਹੜੇ ਨੇ ਉਹਦੀ ਚੋਣ ਕੀਤੀ ਗਈ ਸੀ, ਜਿਹੜੀ ਕਿ ਰੈਂਡਮਾਈਜੇਸ਼ਨ ਕੰਪਿਊਟਰ ਦੀ ਮਦਦ ਨਾਲ ਜਿਹੜੀ ਸੀ ਉਹ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਹਾਜ਼ਰੀ ਦੇ ਵਿੱਚ ਜਿਹੜੀ ਉਹਦੀ ਚੋਣ ਕੀਤੀ ਗਈ ਸੀ। ਸੋ ਹੁਣ ਜਿਹੜੀ ਇਹ ਸਬਸਿਡੀ ਜਿਹੜੀ ਆ ਕਿਸਾਨਾਂ ਨੂੰ ਦਿੱਤੀ ਜਾ ਰਹੀ ਆ, ਕਿਉਂਕਿ ਇਹਦੇ ਨਾਲ ਕੀ ਹੋਊਗਾ ਕਿ ਇੱਕ ਤਾਂ ਜਿਹੜਾ ਵਾ ਕਿਸਾਨ ਜਿਹੜੀ ਆਪਣੀ ਕਣਕ ਬੀਜ ਸਕਣਗੇ ਬਗੈਰ ਝੋਨੇ ਦੀ ਪਰਾਲੀ ਨੂੰ ਅੱਗ ਲਾਇਆਂ। ਤੇ ਇੱਕ ਜਿਹੜੀ ਹੈ ਕਿ ਰੁਜ਼ਗਾਰ ਦਾ ਸਾਧਨ ਵੀ ਪੈਦਾ ਹੋਊਗਾ, ਕਿਉਂਕਿ ਇਹਦੇ ਵਿੱਚ ਜਿਹੜਾ ਵਾ ਆਮ ਕਰਕੇ ਜਿਹੜਾ ਕਿਸਾਨ, ਛੋਟਾ ਕਿਸਾਨ ਜਿਹੜਾ ਨਹੀਂ ਖਰੀਦ ਸਕਦਾ ਵੱਡੀ ਮਸ਼ੀਨ ਜਿਹੜੀ ਆ, ਸੋ ਉਹ ਜਿਹੜੇ ਜਿਹਨਾਂ ਨੇ ਖਰੀਦੀ ਆ, ਉਹ ਆਪਣਾ ਰੁਜ਼ਗਾਰ ਦਾ ਸਾਧਨ ਵੀ ਬਣਾ ਸਕਦੇ ਆ।
ਅੱਜ ਕਿੰਨਿਆਂ ਨੂੰ ਜਿਹੜੀ ਦਿੱਤੀ ਹੈ ਡੀਸੀ ਸਾਹਿਬ ਵੱਲੋਂ?
ਅੱਜ ਅਸੀਂ ਦੋ, ਇੱਕ ਸਮੈਮ ਸਕੀਮ ਤਹਿਤ ਦਿੱਤੀ ਆ, ਇੱਕ ਜਿਹੜੀ ਸੀਆਰਐਮ ਸਕੀਮ ਤਹਿਤ ਸ਼ੁਰੂਆਤ ਕੀਤੀ ਆ। ਬਾਕੀ ਜਿਹੜੀ ਆ ਉਹ ਜਿਹੜੀ ਫਿਜ਼ੀਕਲ ਵੈਰੀਫਿਕੇਸ਼ਨ ਜਿਹੜੀ ਆ, ਉਹ ਬਲਾਕ ਦਫ਼ਤਰ ਦੇ ਵਿੱਚ ਆਪਾਂ ਕਰ ਰਹੇ ਹਾਂ ਉਹਨਾਂ ਦੀ।
ਅਜੇ ਵੀ ਕੁਝ ਕਿਸਾਨ ਸਰ, ਚਾਹੇ ਤੁਹਾਡੇ ਵੱਲੋਂ, ਐਗਰੀਕਲਚਰ ਵੱਲੋਂ, ਖੇਤੀਬਾੜੀ ਮਹਿਕਮੇ ਵੱਲੋਂ, ਚਾਹੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਂਦਾ, ਅਜੇ ਵੀ ਲੋਕ ਜਿਹੜੇ ਆ ਪਰਾਲੀ ਨੂੰ ਅੱਗ ਲਗਾਉਣ ਤੋਂ ਨਹੀਂ ਹਟਦੇ।
ਨਹੀਂ, ਇਹਦੇ 'ਚ ਦੇਖੀਏ ਤਾਂ ਆਪਾਂ ਦੇਖੋ ਪਿਛਲੇ ਤੋਂ ਪਿਛਲੇ ਸਾਲ ਸੀਗੀ 800, 500, 569 ਹੀ। ਪਿਛਲੇ ਸਾਲ ਜਿਹੜੀ 199 ਰਹਿ ਗਈ। ਐਤਕੀ ਸਾਡਾ ਟੀਚਾ ਵਾ ਕਿ ਇਹਨੂੰ ਵੀ ਘਟਾ ਕੇ ਸਾਡੀ ਜਿਹੜੀ ਆ ਆਪਾਂ ਜ਼ੀਰੋ ਪੱਧਰ ਤੇ ਲੈ ਆਈਏ, ਕਿਉਂਕਿ ਫਾਰਮਰ ਸਮਝਦਾ ਪਿਆ ਇਸ ਗੱਲ ਨੂੰ ਥੋੜਾ ਜਿਹਾ। ਇਹੀ ਆ ਕਿ ਆਪਣੀ ਜਿਹੜੀ ਜਿੱਦਾਂ ਹੁਣ ਮੰਨ ਲਓ ਸੁਪਰ ਸੀਡਰ 114 ਦੇ ਦਿੱਤੇ ਆ, ਹੋਰ ਵੀ ਆਪਾਂ ਦੇ ਰਹੇ ਹਾਂ ਉਹਨਾਂ ਨੂੰ।
ਤੇ ਇਹਦੇ ਨਾਲ ਕਿਸਾਨਾਂ ਨੂੰ ਰੋਜ਼ਗਾਰ ਵੀ ਮਿਲਦਾ ਜੀ?
ਬਿਲਕੁਲ ਬਿਲਕੁਲ ਰੁਜ਼ਗਾਰ ਮਿਲਦਾ। ਇਹ ਤੇ ਕਸਟਮਰ ਹਾਇਰਿੰਗ ਸੈਂਟਰ ਇਸੇ ਕਰਕੇ ਹੀ ਆ, ਜਿਹੜੇ ਤੁਹਾਡੀ ਸੁਸਾਇਟੀਆਂ ਵਿੱਚ ਵੀ ਦਿੱਤੀ ਗਈ ਆ, ਪੰਚਾਇਤਾਂ ਨੂੰ ਵੀ ਦਿੱਤੀ ਜਾ ਰਹੀ ਆ, ਫਿਰ ਇਸ ਤਰ੍ਹਾਂ ਐਫਪੀਓ ਨੂੰ ਦਿੱਤੀ ਜਾ ਰਹੀ ਆ, ਇੰਡੀਵਿਜੂਅਲ ਫਾਰਮਰ ਨੂੰ ਦਿੱਤੀ, ਜਿਹੜੀ ਕਾਮਨ ਜਿਹੜੇ ਕਸਟਮਰ ਸੈਂਟਰ ਉਹਨਾਂ ਨੂੰ ਵੀ ਦਿੱਤੀ ਜਾ ਰਹੀ ਆ।
ਕੀ ਅਪੀਲ ਕਰਨਾ ਚਾਹੋਗੇ ਕਿਸਾਨਾਂ ਨੂੰ?
ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਵਾਰੀ ਜਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ੀਰੋ ਪੱਧਰ ਦਾ ਜਿਹੜਾ ਵਾ ਘਟਨਾਵਾਂ ਲਿਆਉਣ ਵਿੱਚ ਜਿਹੜਾ ਟੀਚਾ ਮਿੱਥਿਆ ਗਿਆ ਵਾ, ਉਸ ਵਿੱਚ ਸਹਿਯੋਗ ਕਰਨ ਲਈ ਹਰੇਕ ਜਿਹੜਾ ਨਾਗਰਿਕ ਹੈ, ਚਾਹੇ ਕਿਸਾਨ ਆ, ਚਾਹੇ ਕੋਈ ਜਥੇਬੰਦੀ ਦਾ ਆਗੂਕਾਰ ਆ, ਉਹਨੂੰ ਸਹਿਯੋਗ ਕਰਨਾ ਚਾਹੀਦਾ ਇਹਦੇ ਵਿੱਚ, ਤਾਂ ਜੋ ਅਸੀਂ ਇੱਕ ਜ਼ੀਰੋ ਪੱਧਰ ਤੇ ਲਿਆ ਕੇ ਆਪਣੇ ਜ਼ਿਲ੍ਹੇ ਨੂੰ ਵਧੀਆ ਇੱਕ ਪ੍ਰਦੂਸ਼ਣ ਮੁਕਤ ਬਣਾ ਸਕੀਏ।
ਸਰ, ਕੀ ਨਾਂ ਹੈ ਤੁਹਾਡਾ, ਕਿਹੜੇ ਪਿੰਡ ਦੇ ਹੋ ਔਰ ਅੱਜ ਡੀਸੀ ਸਾਹਿਬ ਨੇ ਅੱਜ ਸਬਸਿਡੀ ਦੇ ਉੱਪਰ ਤੁਹਾਨੂੰ ਸੁਪਰ ਸੀਡਰ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਬਰਿੰਦਰ ਸਿੰਘ ਮੇਰਾ ਨਾਂ ਜੀ, ਪਿੰਡ ਮੇਰਾ ਘਰਾਲਾ ਜੇ। ਸੁਪਰ ਸੀਡਰ ਦੀ ਬਹੁਤ ਲੋੜ ਸੀ ਜੀ। ਇਹਦੇ ਬਗੈਰ ਅੱਜ ਕੱਲ ਕਣਕ ਨਹੀਂ ਬੀਜੀ ਜਾਂਦੀ। ਅੱਗ ਲਾਉਣ ਦੀ ਬਹੁਤ ਜ਼ਿਆਦਾ ਪਾਬੰਦੀ ਆ। ਇਹ ਅੱਗ ਲਾਉਣ ਤੋਂ ਬਗੈਰ ਬੀਜ ਦਿੰਦਾ, ਇਸ ਕਰਕੇ ਇਹਦੀ ਬਹੁਤ ਜ਼ਿਆਦਾ ਲੋੜ ਹੈ।
ਜਦੋਂ ਸਰਕਾਰ ਨੇ ਸਾਨੂੰ ਸਬਸਿਡੀ ਦਿੱਤੀ ਹੈ, ਇਹਦੇ ਵਿੱਚ ਇਹ ਕੀ ਕਹਿਣਾ ਚਾਹੋਗੇ ਜੋ ਸਰਕਾਰ ਜੋ ਬਾਰ-ਬਾਰ ਕਿਸਾਨਾਂ ਨੂੰ ਫੈਸਿਲਿਟੀਆਂ ਦੇ ਰਹੀ ਆ?
ਹਾਂਜੀ, ਸਰਕਾਰ ਸਖਤੀਆਂ ਕਰਨ ਦੇ ਆ ਤੇ ਫਿਰ ਫੈਸਿਲਿਟੀਆਂ ਦੇ ਰਹੀ ਆ ਤੇ ਵਧੀਆ। ਫਿਰ ਅਸੀਂ ਵੀ ਕੁਝ ਪੈਸੇ ਅਸੀਂ ਪਾਉਂਦੇ ਆ, ਕੁਝ ਫਿਰ ਸਰਕਾਰ ਦਿੰਦੀ ਆ ਤੇ ਫਿਰ ਇਹੋ ਜਿਹੇ ਸੰਦ ਲੈਣੇ ਪੈਂਦੇ ਆ।
ਲੱਗਦਾ ਕਿ ਇਹਦੇ ਨਾਲ ਕਿਸਾਨ ਨੂੰ ਰੋਜ਼ਗਾਰ ਵੀ ਮਿਲਦਾ ਹੈ?
ਹਾਂਜੀ ਹਾਂਜੀ, ਇਹਦੇ ਨਾਲ ਰੋਜ਼ਗਾਰ ਮਿਲਦਾ ਜੀ। ਕਿਰਾਇਆ ਹਰ ਕੋਈ ਤਾਂ ਖਰੀਦ ਨਹੀਂ ਸਕਦਾ, ਇਹ ਮਹਿੰਗਾ ਇੰਪਲੀਮੈਂਟ ਆ। ਫਿਰ ਜਿਹੜਾ ਨਹੀਂ ਖਰੀਦਦਾ ਉਹ ਕਿਰਾਏ ਤੇ ਵਾਹੁੰਦਾ, ਫਿਰ ਜਿੰਨਾ ਕੁ ਹੁੰਦੀ ਉਹ ਫਿਰ ਆਪਣਾ ਕਿਰਾਇਆ ਵਾਹ ਕੇ।
ਕਿੰਨੀ